ਉਹ ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਵਾਹ, ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ। ਓ ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ।
ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ। ਰਹਿੰਦੇ ਨੇ ਮਸਤ ਦੀਵਾਨੇ, ਰਹਿੰਦੇ ਨੇ ਮਸਤ ਦੀਵਾਨੇ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ। ਗਾਓ। ਤੋੜ ਨਹੀਂ ਸਕਦਾ ਕੋਈ, ਤੋੜ ਨਹੀਂ ਸਕਦਾ ਕੋਈ, ਤੋੜ ਨਹੀਂ ਸਕਦਾ ਕੋਈ, ਤੋੜ ਨਹੀਂ ਸਕਦਾ ਕੋਈ, ਤੋੜ ਨਹੀਂ ਸਕਦਾ ਕੋਈ। ਪ੍ਰੀਤ ਜਿਉ ਚੰਦ ਚਕੋਰਾਂ, ਪ੍ਰੀਤ ਜਿਉ ਚੰਦ ਚਕੋਰਾਂ। ਚੰਦ ਚਕੋਰ ਪ੍ਰੀਤ ਐ, ਸਾਏ ਤਾਰ ਨਿਹਾਲੇ। ਚੱਕ ਵੀ ਸੂਰਜ ਤੁਰੈ, ਹਾਂਜੀ ਚੱਕਵੀਂ ਸੂਰਜ ਏਤ ਹੈ, ਮਿਲ ਹੋਣ ਸੁਖਾਲੇ, ਨੇਹੋ ਕਾਮਲ ਜਲ ਜਾਣੀਐ। ਆਜੀ ਨੇਹੋ ਕਾਮਲ ਜਲ ਜਾਣੀਐ, ਖਿੜ ਮੁਖ ਵਿਖਾਲੇ, ਮੋਰ ਬਬੀਏ ਬੋਲਦੇ। ਹਾਂ ਮੋਰ ਬਬੀਏ ਬੋਲਦੇ, ਵੇਖ ਬੱਦਲ ਕਾਲੇ, ਨਾਰ ਪਤਾਰ ਪਿਆਰ ਹੈ। ਹਾਂਜੀ ਨਾਰ ਪਤਾਰ ਪਿਆਰ ਹੈ, ਮਾਂ ਪੁੱਤਰ ਸਮਾਲੇ, ਪੀਰ ਮੁਰੀਦਾਂ ਪਿਰੜੀ। ਹਾਂਜੀ ਪੀਰ ਮੁਰੀਦਾਂ ਪਿਰੜੀ, ਸੋ ਨਿਵੈ ਨਾਲੇ, ਚੰਦ ਚਕੋਰ ਪ੍ਰੀਤ ਹੈ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ।
ਓ ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ, ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ। ਹਾਂਜੀ ਚੰਦ ਜਿਉਂ ਚਕੋਰ ਦੀ, ਚੰਦ ਜਿਉਂ ਚਕੋਰ ਦੀ, ਚੰਦ ਜਿਉਂ ਚਕੋਰ ਦੀ, ਚੰਦ ਜਿਉਂ ਚਕੋਰ ਦੀ। ਬਾਬਾ ਚੰਦ ਜਿਉਂ ਚਕੋਰ, ਚੰਦ ਜਿਉਂ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ, ਐਸੀ ਪ੍ਰੀਤੀ ਕਰ ਲੈ ਗੁਰਾਂ ਨਾਲ ਚੰਦ ਜਿਉਂ ਚਕੋਰ ਦੀ। ਚੰਦ ਚਕੋਰ ਪ੍ਰੀਤ ਹੈ ਲਾਇ ਤਾਰ ਨਿਹਾਲੇ, ਚੱਕ ਵੀ ਸੂਰਜ ਹੇਤ ਹੈ ਮਿਲ ਹੋਣ ਸੁਖਾਲੇ। ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਭਗਵਾਨ ਸ੍ਰੀ ਚੰਦਰੇ ਨਮः। ਧੰਨ ਧੰਨ ਬਾਬਾ ਬੀਰਮਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ ਜਮਨ ਜਤੀ ਸਿੱਧ ਪੁਰਸ਼, ਧੰਨ ਧੰਨ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਉੜਾ ਸਾਹਿਬ, ਧੰਨ ਧੰਨ ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਦੇਖ ਰੇਖ ਦੇ ਹੇਠਾਂ ਇਹ ਸਾਰੇ ਸਮਾਗਮ ਚੱਲ ਰਹੇ ਨੇ। ਪਿਛਲੇ ਸਮੇਂ ਸਾਡੇ ਬਹੁਤ ਹੀ ਸਤਿਕਾਰਯੋਗ ਜਥੇ ਦੇ ਜਥੇਦਾਰ ਸਾਹਿਬਾਨ ਬਾਬਾ ਗੁਲਾਬ ਸਿੰਘ ਜੀ ਬਚਨ ਸੁਣਾ ਰਹੇ ਸੀ। ਬਚਨ ਸੁਣਾਉਂਦਿਆਂ ਸੁਣਾਉਂਦਿਆਂ ਨੇਤਰਾਂ ਚੋਂ ਜਲ ਵਹਿ ਤੁਰਦਾ। ਕਹਿੰਦੇ ਬਾਬਾ ਜੀ ਕੋਈ ਬਿਲਡਿੰਗਾਂ ਬਣਾਉਣ ਤੇ ਲੱਗਿਆ ਹੈ, ਕੋਈ ਕੁਛ ਕੋਈ ਕੁਛ, ਲੇਕਿਨ ਜਿਹੜੇ ਗਰੀਬ ਨਵਾਜ ਨੇ ਸੱਚੇ ਪਾਤਸ਼ਾਹ ਮਹਾਂਪੁਰਸ਼ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਇਹ ਗਰੀਬ ਨਵਾਜ ਨੇ। ਸੱਚ ਹੈ ਬਚਨ। ਮਹਾਂਪੁਰਸ਼ ਬੈਠੇ ਸੀ ਸ੍ਰੀ ਮਾਨ ਸੰਤ ਬਾਬਾ ਨਿਰਮਲ ਸਿੰਘ ਜੀ, ਚੀਮੇ ਨਗਰ ਤੋਂ ਮੀਮਸੇ ਦੇ ਕੋਲੇ ਮਹਾਂਪੁਰਸ਼ਾਂ ਦਾ ਸਥਾਨ ਹੈ। ਪਿਛਲੇ ਦਿਨੀ ਮਿਲੇ ਸੀ, ਦਰੋਗੇਵਾਲ ਮਹਾਂਪੁਰਸ਼ਾਂ ਦਾ ਦੀਵਾਨ ਸੀ, ਉਸ ਸਥਾਨ ਦੇ ਉੱਤੇ ਇਕੱਠੇ ਹੋਏ ਸੀ। ਉਹੀ ਪਿਆਰ ਤੇ ਸਤਿਕਾਰ ਸੰਤ ਮਹਾਰਾਜ ਮੌਜੂਦਾ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਰਾਜ ਗੱਦੀ ਨਸ਼ੀਨ ਇਸ ਧਰਤੀ ਦੇ ਵਿੱਚ ਆ ਕੇ ਪਤਾ ਨਹੀਂ ਕਿਤਨੇ ਕੁ ਗਰੀਬਾਂ ਨੂੰ ਬਾਦਸ਼ਾਹੀਆਂ, ਅਮੀਰਾਂ ਨੂੰ ਰਾਜ, ਗਰੀਬਾਂ ਨੂੰ ਨਿਵਾਜਣ ਵਾਲੇ ਮਹਾਂਪੁਰਸ਼, ਮੌਜੂਦਾ ਮਹਾਂਪੁਰਸ਼। ਸੱਚ ਜਾਣਿਓ, ਜਿਹੜੇ ਦੂਰ ਬੈਠੇ ਨੇ ਕਦੇ ਮਿਲਾਪ ਕਰਕੇ ਦੇਖਿਓ ਕਿੰਨਾ ਪਿਆਰ ਔਰ ਕਿੰਨਾ ਸਤਿਕਾਰ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਧਰਤੀ ਤੋਂ ਮਹਾਂਪੁਰਸ਼ ਪਹੁੰਚੇ ਹੈ। ਸੱਚ ਜਾਣਿਓ ਉਹ ਧਾਰਨਾ ਯਾਦ ਆ ਜਾਂਦੀ ਹੈ। ਇੱਕ ਪੀਰ ਦੇ ਮੁਰੀਦ ਲੱਖਾਂ ਪੀਰ ਬਣ ਗਏ, ਪਤਾ ਨਹੀਂ ਕਿੰਨੇ ਇੱਕ ਨੂੰ ਸਾਜ ਦਿੱਤਾ। ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ, ਆਕਾਸ਼ ਤੋਂ ਤਾਰੇ ਗਿਣੇ ਜਾ ਸਕਦੇ ਨੇ। ਜਿਤਨੇ ਵੀ ਮੇਰੀ ਜ਼ਿੰਦਗੀ ਦੇ ਵਿੱਚ ਮਹਾਂਪੁਰਸ਼ ਆਏ ਨੇ ਸੰਤ ਮਹਾਰਾਜ ਦੇ ਅਸਥਾਨ ਤੋਂ ਬਾਹਰੇ, ਜਿਨ੍ਹਾਂ ਦੇ ਨਾਲ ਮਹਾਂਪੁਰਸ਼ਾਂ ਦੇ ਬਚਨ ਸਾਂਝੇ ਕਰਨੇ, ਸੱਚ ਜਾਣਿਓ ਉਹਨੇ ਆਪਣੇ ਢਿੱਡ ਦੀ ਗੰਢ ਖੋਲ ਦੇਣੀ। ਪਤਾ ਨਹੀਂ ਕਿੰਨੇ ਕੁ ਬਖਸ਼ੇ ਨੇ। ਇੱਕੋ ਹੀ ਧਾਰਨਾ ਪੜ੍ਹ ਕੇ ਜਥੇਦਾਰ ਜੀਆਂ ਦਾ ਸਮਾਂ। ਕੈਸੇ ਸੀ ਮਹਾਂਪੁਰਸ਼, ਕੈਸਾ ਸਮਾਂ ਸੀ, ਅਵਤਾਰ ਧਾਰਨ ਕੀਤਾ ਸੰਤ ਮਹਾਰਾਜ ਨੇ, ਕੈਸੀ ਧਰਤੀ, ਕਿੰਨੇ ਵੱਡੇ ਭਾਗ ਨੇ ਆਪਣੇ ਸਾਰਿਆਂ ਦੇ। ਆਓ ਪਿਆਰ। ਉਹ ਇੱਕ ਪੀਰ ਦੇ, ਇੱਕ ਪੀਰ ਦੇ ਮੁਰੀਦ, ਇੱਕ ਪੀਰ ਦੇ ਮੁਰੀਦ, ਇੱਕ ਪੀਰ ਦੇ ਮੁਰੀਦ। ਉਹ ਲੱਖਾਂ ਪੀਰ ਬਣ ਗਏ, ਲੱਖਾਂ ਪੀਰ ਬਣ ਗਏ। ਲੱਖਾਂ ਪੀਰ ਬਣ ਗਏ, ਲੱਖਾਂ ਹੀ ਪੀਰ ਬਣ ਗਏ। ਇੱਕ ਪੀਰ ਦੇ ਮੁਰੀਦ, ਇੱਕ ਪੀਰ ਦੇ ਮੁਰੀਦ। ਹਾਂਜੀ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਪਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।